ਪੰਜਾਬ ਸਰਕਾਰ ਨੇ ਜੋ ਸਾਡੇ ਤੇ ਲੈਂਡ ਪੂਲਿੰਗ ਪਾਲਿਸੀ ਦੀ ਇਹ ਨੀਤੀ ਚਲਾਈ ਹੈ, ਉਹਦੇ ਵਿਰੁੱਧ ਅਸੀਂ ਅੱਜ ਇੱਥੇ ਰੋਸ ਧਰਨੇ ਤੇ ਬੈਠੇ ਹਾਂ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ, ਅੱਜ ਜੋ ਤੁਸੀਂ ਇਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਉੱਤੇ ਕਈ ਪਿੰਡਾਂ ਦੇ ਜਿਹੜਾ 65,000 ਏਕੜ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਇਹ ਜਿਹੜੀ ਆਈ ਹੈ ਸਾਡੇ ਤੇ, ਭਗਵੰਤ ਮਾਨ ਸਰਕਾਰ ਨੇ ਸਾਨੂੰ ਇਹ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਤੁਹਾਡੇ ਲਈ, ਪੰਜਾਬ ਦੇ ਲਈ ਜਿਹੜੇ ਪਿੰਡ ਹੈ, ਪਿੰਡ ਵਰਗ ਹੈ, ਉਹਨਾਂ ਲਈ ਬਹੁਤ ਵਧੀਆ ਸਕੀਮ ਆਈ ਹੈ, ਤੁਹਾਡੇ ਲਈ ਫਾਇਦੇਮੰਦ ਆਈ ਹੈ। ਮੈਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹ ਸਾਨੂੰ ਪੁੱਛ ਕੇ ਬਣਾਈ ਗਈ ਸੀ? ਸਾਡਾ ਜੋ ਸਾਡੀ ਮਾਂ ਹੈ, ਜ਼ਮੀਨ ਨੂੰ ਅਸੀਂ ਆਪਦੀ ਮਾਂ ਮੰਨਦੇ ਹਾਂ, ਤੇ ਭਗਵੰਤ ਮਾਨ ਸਰਕਾਰ ਨੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਸਾਡੇ ਤੋਂ ਬਿਨਾਂ ਪੁੱਛੇ, ਸਾਡੇ ਅਖਬਾਰਾਂ ਦੇ ਵਿੱਚ ਅਸੀਂ ਦੇਖਿਆ ਸੀ ਵੀ ਇਹ ਭਗਵੰਤ ਮਾਨ ਸਰਕਾਰ ਨੇ ਸਾਡੇ ਤੇ ਧਾਵਾ ਬੋਲਤਾ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਭਗਵੰਤ ਮਾਨ ਨੂੰ ਖੁਦ ਪਤਾ ਹੈ ਕਿ ਇਹ ਲੈਂਡ ਪੂਲਿੰਗ ਪਾਲਿਸੀ ਹੈ ਕੀ? ਠੀਕ ਹੈ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ ਨਾ, ਉਹਦੇ ਵਿੱਚ 6ਵੇਂ ਨੰਬਰ ਤੇ ਲਾਈਨ ਹੈ ਇਹ ਕਿ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਜ਼ਮੀਨ ਤੁਸੀਂ ਆਪਦੀ ਮਰਜ਼ੀ ਨਾਲ ਦੇ ਸਕਦੇ ਹੋ, ਨਹੀਂ ਜਿਹਨੇ ਨਹੀਂ ਦੇਣੀ ਨਾ ਦੇਵੇ, ਪਰ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਬਣੀ ਹੈ, ਉਹਦੇ ਵਿੱਚ ਜਿਹੜੀ ਇਹ ਧਾਰਾ ਨੰਬਰ 6 ਦੇ ਉੱਤੇ ਜਾ ਕੇ ਹਰੇਕ ਕਿਸਾਨ, ਹਰੇਕ ਭੈਣ ਬੀਬੀ ਨੇ ਪੜ੍ਹੀ ਹੈ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ, ਜੇ ਜਿਹਨੇ ਜ਼ਮੀਨ ਦਿੱਤੀ ਠੀਕ ਹੈ, ਤੇ ਜਿਹਨੇ ਜ਼ਮੀਨ ਨਾ ਦਿੱਤੀ, ਜਿਹੜੀ 2013 ਦੇ ਵਿੱਚ ਇਹ ਲੈਂਡ ਪੂਲਿੰਗ ਐਕਟ ਜਿਹੜਾ ਪਾਸ ਕੀਤਾ ਸੀ ਉਹਨਾਂ ਨੇ, ਇਹ ਉਹੀ ਹੋਣੀ ਹੈ ਸਾਡੇ ਨਾਲ। ਕਿਵੇਂ ਕੀਤਾ ਸੀ ਉਹਨਾਂ ਨੇ? 2013 ਦੇ ਵਿੱਚ ਜਿਹੜੀ ਜ਼ਮੀਨਾਂ ਲੋਕਾਂ ਤੋਂ ਲੈ ਕੇ ਉਹਨਾਂ ਨੇ ਸਿਰਫ 2 ਕਿ 3 ਸਾਲ ਉਹਨਾਂ ਨੂੰ ਜਿਹੜਾ ਕਿੱਲੇ ਦਾ ਠੇਕਾ ਦਿੱਤਾ ਉਹਨਾਂ ਨੇ 30,000 ਰੁਪਇਆ, ਤੇ ਅੱਜ ਉਹ ਕਿਸਾਨ ਵੀਰ ਵਿਚਾਰੇ 18 ਸਾਲ ਹੋ ਗਏ ਉਹਨਾਂ ਨੂੰ ਰੁਲਦਿਆਂ ਨੂੰ ਸੜਕਾਂ ਤੇ, ਉਹਨਾਂ ਨੂੰ ਕੋਰਟਾਂ ਤੇ ਰੁਲਦਿਆਂ ਨੂੰ, ਉਹਨਾਂ ਨੂੰ ਹੱਕ ਦਿੱਤਾ ਨਹੀਂ ਗਿਆ ਉਹਨਾਂ ਦੀ ਲੈਂਡ ਪੂਲਿੰਗ ਪਾਲਿਸੀ। ਅੱਜ ਉਹ ਧੱਕੇ ਖਾਂਦੇ ਫਿਰਦੇ ਆ, ਘਰੋਂ ਬੇਘਰ ਕਰੇ ਫਿਰਦੇ ਆ, ਸਾਰਿਆਂ ਦਾ ਰੁਜ਼ਗਾਰ ਮਾਰਿਆ, ਕਿਰਤੀ ਕਿਸਾਨਾਂ ਦਾ ਰੁਜ਼ਗਾਰ ਮਾਰਿਆ ਇਹਨਾਂ ਨੇ। ਤੇ ਅੱਜ ਸਾਨੂੰ ਸਾਡੇ ਤੇ ਭਗਵੰਤ ਮਾਨ, ਜਿਨ੍ਹਾਂ ਦੀਆਂ ਜ਼ਮੀਨਾਂ ਕਰੋੜਾਂ ਰੁਪਏ ਦੀ ਸਾਡੀ ਜਿਹੜੀ ਜ਼ਮੀਨ ਹੈ, ਉਹਦਾ ਭਗਵੰਤ ਮਾਨ ਸਾਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਕਿੱਲੇ ਦੇ ਬਦਲੇ 1200 ਗਜ ਦਾ ਪਲਾਟ ਦੇਵਾਂਗਾ, ਤੇ ਨਾਲੇ ਜਦੋਂ ਵੀ ਇਹ ਜ਼ਮੀਨ ਡਿਵੈਲਪ ਹੋਊਗੀ, ਉਸ ਤੋਂ ਬਾਅਦ ਅਸੀਂ ਇਹਦਾ ਮੁੱਲ ਪਾਵਾਂਗੇ। ਭਗਵੰਤ ਮਾਨ ਹੁੰਦਾ ਕੌਣ ਹੈ ਇਹ ਗੱਲ ਕਹਿਣ ਵਾਲਾ? ਸਾਡੀਆਂ ਕਰੋੜਾਂ ਦੀਆਂ ਜ਼ਮੀਨਾਂ ਦਾ ਮੁੱਲ ਉਹ ਕਿੱਲੇ ਦੇ ਬਦਲੇ 1200 ਗਜ ਪਲਾਟ ਦੇ ਕੇ ਸਾਨੂੰ ਕਹਿ ਰਿਹਾ ਉਹ। ਮੈਂ ਪੁੱਛਣਾ ਚਾਹੁੰਦੀ ਹਾਂ ਭਗਵੰਤ ਮਾਨ ਸਰਕਾਰ ਨੂੰ, ਪਲਾਟਾਂ ਨਾਲ ਅਸੀਂ ਕੀ ਕਰਾਂਗੇ? ਅੱਜ ਹਰੇਕ ਕਿਸਾਨ ਜਿਹੜਾ ਆਪਦੀ ਖੇਤੀ ਕਰ ਰਿਹਾ ਹੈ ਤੇ ਸਾਰੀ ਦੁਨੀਆ ਨੂੰ ਪਾਲ ਰਿਹਾ ਹੈ, ਇਸ ਖੇਤੀ ਦੇ ਨਾਲ ਸਾਰੀ ਦੁਨੀਆ ਚੱਲਦੀ ਹੈ, ਮਜ਼ਦੂਰ ਚੱਲ ਰਹੇ ਨੇ। ਅੱਜ ਭਗਵੰਤ ਮਾਨ ਹਰੇਕ ਦੇ ਮੂੰਹੋਂ ਅਨਾਜ ਖੋਹਣਾ ਚਾਹੁੰਦਾ ਹੈ, ਮਜ਼ਦੂਰਾਂ ਤੋਂ ਮਜ਼ਦੂਰੀ ਖੋਹਣਾ ਚਾਹੁੰਦਾ ਹੈ। ਉਹ ਇੱਕ ਸਾਡੇ ਜਿਹੜੀ ਗਲਤੀ ਤਾਂ ਵੈਸੇ ਸਾਡੀ ਹੈ ਸਾਰਿਆਂ ਦੀ, ਅਸੀਂ ਭਗਵੰਤ ਮਾਨ ਨੂੰ ਇਹ ਫਤਵਾ ਦਿੱਤਾ ਸੀ, 92 ਐਮਐਲਏ ਚੁਣੇ ਤੇ ਭਗਵੰਤ ਮਾਨ ਦੀ ਸਰਕਾਰ ਬਣੀ ਸੀ। ਹਰੇਕ ਲੋਕਾਂ ਨੇ ਜਿਹੜਾ ਹਰੇਕ ਵਰਗ ਦਾ ਬੱਚਾ, ਬੀਬੀ ਭੈਣ, ਜਿਹੜੇ ਜਵਾਨ ਨੌਜਵਾਨ ਵੀਰ ਸੀ ਸਾਡੇ, ਉਹਨਾਂ ਨੇ ਆਪਦੇ ਬਜ਼ੁਰਗਾਂ ਨੂੰ ਮਜਬੂਰ ਕਰਕੇ ਅਸੀਂ ਵੋਟਾਂ ਪਵਾਈਆਂ ਸੀ ਵੀ ਆਪਣੇ ਪੰਜਾਬ 'ਚ ਬਦਲਾਅ ਜ਼ਰੂਰ ਆਉਣਾ ਚਾਹੀਦਾ ਤੇ ਇਹ ਬਦਲਾਅ ਜਿਹੜਾ ਭਗਵੰਤ ਮਾਨ ਸਰਕਾਰ ਲਿਆਊਗੀ। ਤੇ ਅੰਨ੍ਹੇਵਾਹ ਲੋਕਾਂ ਨੇ ਬਿਨਾਂ ਸੋਚੇ ਸਮਝੇ ਭਗਵੰਤ ਮਾਨ ਨੂੰ ਵੋਟਾਂ ਪਾ ਕੇ ਇਹ ਸਰਕਾਰ ਬਣਾਈ ਸੀ। ਇਹ ਸਰਕਾਰ ਜਿਹੜੀ ਅੱਜ ਇਹ ਬੀਬੀਆਂ ਭੈਣਾਂ ਨੂੰ ਸੜਕਾਂ ਤੇ ਲੈ ਕੇ ਆਈ ਹੈ, ਉਹ ਇਹ ਸਰਕਾਰ ਹੈ, ਇਹਨੇ ਉਹ ਕੀਤਾ, ਕਿਉਂਕਿ ਸਰਕਾਰਾਂ ਜਿਹੜੀਆਂ ਪਹਿਲਾਂ ਵੀ ਆਈਆਂ ਨੇ, ਉਹ ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਹੋਣ, ਉਹ ਸਰਕਾਰਾਂ ਨੇ ਸਰਕਾਰਾਂ ਦੀਆਂ ਗਲਤੀਆਂ ਨੇ ਬਹੁਤ ਕੀਤੀਆਂ ਨੇ। ਪਰ ਮੈਂ ਕਹਿਣਾ ਚਾਹੁੰਦੀ ਹਾਂ, ਇਹ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਨੇ ਜੋ ਕੀਤਾ ਅੱਜ ਸਾਡੇ ਕਿਸਾਨਾਂ ਤੇ, ਸਾਡੀਆਂ ਜ਼ਮੀਨਾਂ ਤੇ, ਪਿਛਲੀਆਂ ਸਰਕਾਰਾਂ ਨੇ ਕਦੇ ਧੱਕਾ ਨਹੀਂ ਕੀਤਾ ਸੀ ਸਾਡੇ ਨਾਲ, ਸਾਨੂੰ ਉਸ ਕਦੇ ਵੀ ਮਜਬੂਰ ਨਹੀਂ ਕੀਤਾ ਸੀ ਸਾਡੇ ਸੜਕਾਂ ਤੇ ਲਿਆ ਕੇ ਖੜੇ ਕਰਨ ਦਾ ਬੀਬੀਆਂ ਨੂੰ। ਅੱਜ ਸਾਰੀਆਂ ਬੀਬੀਆਂ ਤੇ ਸਾਡੇ ਕਿਸਾਨ ਵੀਰ, ਸਾਡੀ ਨੌਜਵਾਨੀ, ਹਾਲੇ ਤੱਕ ਕਿ ਸਾਡੇ ਬੱਚੇ ਵੀ ਸੜਕਾਂ ਤੇ ਰੋਸ ਧਰਨੇ ਕਰ ਰਹੇ ਆ। ਜਿਨ੍ਹਾਂ ਬੱਚਿਆਂ ਦਾ ਅੱਜ ਸਿੱਖਿਆ ਲੈਣ ਦਾ ਟਾਈਮ ਆ, ਉਹ ਬੱਚੇ ਆਪਦੇ ਮਾਪਿਓ ਦੇ ਨਾਲ ਅੱਜ ਧਰਨਿਆਂ ਦੇ ਵਿੱਚ ਆ ਕੇ ਭਗਵੰਤ ਮਾਨ ਦਾ ਸਿਆਪਾ ਕਰ ਰਹੇ ਆ, ਕਿਉਂਕਿ ਭਗਵੰਤ ਮਾਨ ਸਰਕਾਰ, ਤੂੰ ਦਿੱਲੀ ਦਾ ਚਮਚਾ ਹੋ ਸਕਦਾ, ਪਰ ਅਸੀਂ ਤੈਨੂੰ ਆਪਦਾ ਚਮਚਾ ਨਹੀਂ ਬਣਾਉਂਦੇ। ਅਸੀਂ ਤੈਨੂੰ ਹਲੇ ਵੀ ਕਹਿੰਦੇ ਆ, ਇੱਕ ਮੌਕਾ ਦਿੰਨੇ ਆ, ਤੂੰ ਆਪਦੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਰੱਦ ਕਰ ਦੇ ਤਾਂ ਚੰਗੀ ਗੱਲ ਹੈ, ਨਹੀਂ ਹਰੇਕ ਕਿਸਾਨ ਵੀਰ, ਹਰੇਕ ਕਿਸਾਨ ਭੈਣ ਇਹ ਅੱਜ ਇੱਥੇ ਬੈਠੇ ਆ ਧਰਨਿਆਂ ਦੇ ਵਿੱਚ ਤੈਨੂੰ ਲਾਹਨਤਾਂ ਪਾਈ ਜਾਂਦੇ ਆ। ਕੱਲ ਨੂੰ ਜਿਸ ਦਿਨ ਤੂੰ ਸਾਡੇ ਤੇ ਧਾਵਾ ਬੋਲਣ ਆਏਗਾ, ਇਹ ਹਰੇਕ ਮਾਤਾ ਦਲ ਭਾਗੋ ਦੀ ਹਰੇਕ ਵਾਰਿਸ ਹੱਥ ਵਿੱਚ ਤਲਵਾਰ ਲੈ ਕੇ ਤੈਨੂੰ ਟੱਕਰੂਗੀ। ਅੱਜ ਮੌਕਾ ਹੈ ਸਰਕਾਰ ਨੂੰ, ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਪੰਜਾਬ ਦਾ ਮਾਹੌਲ ਖਰਾਬ ਹੀ ਹੋਣਾ। ਜੇ ਤੁਸੀਂ ਸਾਡੀਆਂ ਜ਼ਮੀਨਾਂ ਹੀ ਲੈ ਗਏ ਤਾਂ ਸਾਡੇ ਕੋਲੇ ਕੀ ਰਹਿਣਾ? ਅਸੀਂ ਕਿੱਥੋਂ ਖਾਣਾ? ਅਸੀਂ ਕੀ ਕਰਨਾ? ਅਸੀਂ ਪਲਾਟਾਂ ਨੂੰ ਕੀ ਸਿਰ 'ਚ ਮਾਰਨਾ? ਅੱਜ ਤੂੰ ਸਾਨੂੰ ਪਲਾਟ ਦੇ ਰਿਹਾ, ਸਾਡੀਆਂ ਜ਼ਮੀਨਾਂ ਦੇ ਰੇਟ ਅੱਜ ਕਰੋੜਾਂ ਦੀਆਂ ਜ਼ਮੀਨਾਂ ਸਾਡੀਆਂ ਤੂੰ ਖੇਹ ਕਰ ਰਿਹਾ। ਭਗਵੰਤ ਮਾਨ ਸਰਕਾਰ, ਇਹ ਜ਼ਮੀਨਾਂ ਤੇਰੀਆਂ ਨਹੀਂ, ਸਾਡੇ ਮਾਂ-ਬਾਪ ਦੀਆਂ, ਸਾਡੇ ਪੁਰਖਿਆਂ ਦੀਆਂ ਦਿੱਤੀਆਂ ਹੋਈਆਂ ਜਾਇਦਾਦਾਂ ਨੇ, ਸਾਡੀਆਂ ਜੱਦੀ ਜਾਇਦਾਦਾਂ ਨੇ ਇਹ। ਮੈਂ ਕਹਿਣਾ ਚਾਹੁੰਦੀ ਹਾਂ, ਭਗਵੰਤ ਮਾਨ ਸਰਕਾਰ, ਤੈਨੂੰ ਲਾਹਨਤ ਹੈ। ਮੈਂ ਕਹਿਣੀ ਆ ਵੀ ਜੇ ਤੂੰ ਸਾਡੀਆਂ ਜ਼ਮੀਨਾਂ ਤੇ ਅੱਖ ਪੱਟ ਕੇ ਵੀ ਦੇਖਿਆ, ਤੇਰਾ ਇੱਕ ਪੈਰ ਅੱਗੇ ਵਧੂਗਾ, ਸਾਡੇ ਭੈਣਾਂ ਦੇ, ਕਿਸਾਨ ਭੈਣਾਂ ਦੇ 10 ਪੈਰ ਅੱਗੇ ਜਾਣਗੇ। ਮੈਂ ਭਗਵੰਤ ਮਾਨ ਸਰਕਾਰ ਤੇ ਲਾਹਨਤਾਂ ਪਾਉਣੀ ਆ, ਤੂੰ ਸਾਡੇ ਪੰਜਾਬ ਨੂੰ ਖਾ ਲਿਆ, ਸਾਡੇ ਵੀਰਾਂ ਦੀ ਜਵਾਨੀ, ਸਾਡੇ ਬੱਚਿਆਂ ਦਾ ਬਚਪਨ, ਸਾਡੀਆਂ ਭੈਣਾਂ ਨੂੰ ਸੜਕਾਂ ਤੇ ਆ ਕੇ ਧਰਨੇ ਲਾਉਣ ਲਈ ਮਜਬੂਰ ਕੀਤਾ ਤੂੰ। ਮੈਂ ਤੈਨੂੰ ਇੱਕ ਵਾਰ ਫੇਰ ਤੋਂ ਚੇਤਾਵਨੀ ਦੇਣਾ ਚਾਹੁੰਦੀ ਆ ਕਿ ਜੋ ਤੂੰ ਪੰਜਾਬ ਦਾ ਹਾਲ ਅੱਜ ਕੀਤਾ, ਹਾੜੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਅੱਗੇ ਹੱਥ ਜੋੜਦੀ ਆ ਕਿ ਇਸ ਪੰਜਾਬ ਨੂੰ ਹਮੇਸ਼ਾ ਹੀ ਜਿਵੇਂ ਪਰਿਵਾਰਾਂ ਦਾ ਏਕਾ, ਪਿਆਰ, ਭਾਈਚਾਰਾ ਚੱਲਿਆ ਆ ਰਿਹਾ, ਉਹਨੂੰ ਬਣਿਆ ਰਹਿਣ ਦਿਓ। ਬਹੁਤ ਸਰਕਾਰਾਂ ਪਿਛਲੀਆਂ ਨੇ ਵੀ, ਹੁਣ ਵਾਲੀਆਂ ਨੇ ਵੀ ਜ਼ੋਰ ਲਾ ਲਿਆ ਸਾਡੇ ਨਾਲ। ਹਰਿਆਣਾ ਅਸੀਂ ਕਿਵੇਂ ਜੋੜਿਆ? ਸ਼ੰਭੂ ਬਾਰਡਰ ਤੇ, ਜਿੰਨੇ ਵੀ ਬਾਰਡਰ ਸੀ, ਟਿੱਕਰੀ ਬਾਰਡਰ ਤੇ ਕਿਸਾਨ ਵੀਰ ਬੈਠੇ ਸੀ। ਅਸੀਂ ਹਰਿਆਣੇ ਦੇ ਨਾਲ ਸਾਡਾ ਭਾਈਚਾਰਾ ਉਦੋਂ ਪਿਆ, ਸਾਡੀ ਹਰਿਆਣੇ ਦੇ ਨਾਲ ਸਾਂਝ ਉਦੋਂ ਪਈ ਹੈ। ਹਰੇਕ ਸਰਕਾਰਾਂ ਦਾ ਮਕਸਦ ਸੀ ਕਿ ਜਿਹੜਾ ਹਰਿਆਣਾ ਤੇ ਪੰਜਾਬ ਕਦੇ ਵੀ ਇਕੱਠੇ ਨਾ ਹੋ ਜਾਣ, ਜੇ ਇਕੱਠੇ ਹੋਣਗੇ ਤਾਂ ਸਾਡੇ ਗਲ 'ਚ ਗੂਠਾ ਦੇਣਗੇ। ਪਰ ਉਹ ਟਾਈਮ ਹੁਣ ਆ ਗਿਆ।
ਹਰਿਆਣਾ ਸਾਡੇ ਨਾਲ ਖੜਾ ਚਟਾਨ ਵਾਂਗੂ। ਹਰੇਕ ਥਾਂ ਥਾਂ ਜਿੱਥੇ ਮੋਰਚੇ ਲੱਗਦੇ ਆ, ਹਰਿਆਣੇ ਦੇ ਕਿਸਾਨ ਵੀਰ ਸਾਡੇ ਮੋਰਚਿਆਂ ਤੇ ਆ ਕੇ ਸਾਡਾ ਸਾਥ ਦੇ ਰਹੇ ਆ। ਸਰਕਾਰ ਇਹ ਭੁਲੇਖਾ ਕੱਢ ਦੇਵੇ ਕਿ ਇਹ ਪੰਜਾਬ ਦੇ ਵਿੱਚ ਇਕੱਲੇ ਪੰਜਾਬ ਦੇ ਲੋਕ ਨੇ। ਸਾਨੂੰ ਫੋਰਨ ਤੋਂ ਕਾਲਾਂ ਆ ਰਹੀਆਂ, ਜੇ ਸਾਡੀ ਲੋੜ ਪਈ ਤਾਂ ਅਸੀਂ ਓਨੇ ਟਾਈਮ ਟਿਕਟ ਲੈ ਕੇ ਅਸੀਂ ਪੰਜਾਬ ਦੇ ਵਿੱਚ ਆ ਕੇ ਭਗਵੰਤ ਮਾਨ ਸਰਕਾਰ ਨੂੰ ਉਹ ਚੇਤਾਵਨੀ ਅਸੀਂ ਦਿੰਨੇ ਆ ਕਿ ਭਗਵੰਤ ਮਾਨ ਨੇ ਆਪਣਾ ਹਾਲ ਦੇਖਣਾ ਨਹੀਂ ਕਿਤੇ ਵੀ। ਭਗਵੰਤ ਮਾਨ, ਅੱਜ ਤੂੰ ਸੜਕਾਂ ਤੇ ਫਿਰਦਾ, ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਲੋਕਾਂ ਨੇ ਤੈਨੂੰ ਉਹ ਮਾਤ ਦੇਣੀ ਹੈ, ਤੂੰ ਜ਼ਿੰਦਗੀ ਭਰ ਯਾਦ ਰੱਖੇਂਗਾ ਵੀ ਪੰਜਾਬ ਦੇ ਲੋਕਾਂ ਦਾ ਏਕਾ ਕੀ ਚੀਜ਼ ਹੈ, ਕਿਸਾਨ ਕੀ ਚੀਜ਼ ਹੈ, ਕਿਸਾਨ ਭੈਣਾਂ ਕੀ ਚੀਜ਼ ਹੈ। ਇਹ ਬਹੁਤ ਵੱਡਾ ਭੁਲੇਖਾ ਭਗਵੰਤ ਮਾਨ ਤੇਰੇ ਮਨ ਦੇ ਵਿੱਚ, ਤੇਰੇ ਦਿਲ ਦੇ ਵਿੱਚ। ਤੂੰ ਦਿੱਲੀ ਅੱਗੇ ਗੋਡੇ ਟੇਕੇ, ਕੱਲੇ ਗੋਡੇ ਨਹੀਂ ਟੇਕੇ, ਲੰਬਾ ਪੈ ਕੇ ਲੈਂਡ ਪੂਲਿੰਗ ਪਾਲਿਸੀ ਬਣਾਈ ਤੂੰ। ਤੈਨੂੰ ਸ਼ਰਮ ਚਾਹੀਦੀ ਹੈ। ਇੱਕ ਦਿੱਲੀ ਦਾ ਬੰਦਾ ਤੈਨੂੰ ਕਹਿ ਰਿਹਾ ਇਹ ਚੀਜ਼ਾਂ ਲਈ, ਤੇ ਤੂੰ ਆਪਦੇ ਪੰਜਾਬ ਨੂੰ ਇਸ ਤਰ੍ਹਾਂ ਮਾਰੇਂਗਾ, ਅਸੀਂ ਕਦੇ ਉਮੀਦ ਨਹੀਂ ਕੀਤੀ ਸੀ। ਅਸੀਂ ਆਪਦੀਆਂ ਗਲਤੀਆਂ ਕੀਤੀਆਂ ਸਰਕਾਰ ਬਣਾ ਕੇ, ਹੁਣ ਅਸੀਂ ਇਹ ਗਲਤੀਆਂ 2027 'ਚ ਸੁਧਾਰਾਂਗੇ। ਜ਼ਿੰਦਗੀ 'ਚ ਆਹ ਲਾਸਟ ਮੌਕਾ ਸੀ ਤੈਨੂੰ, ਤੇਰੀ ਅੱਜ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਮੈਂ ਧਾਵਾ ਕਰਕੇ ਕਹਿਣੀ ਆ, ਅੱਜ ਤੋਂ ਬਾਅਦ ਜੇ ਝਾੜੂ ਸਰਕਾਰ ਕਦੇ ਵੀ ਜ਼ਿੰਦਗੀ ਦੇ ਵਿੱਚ, ਸਾਡੇ ਗਾਂਹ ਬੱਚਿਆਂ ਦੀ ਵੀ ਜ਼ਿੰਦਗੀ ਦੇ ਵਿੱਚ ਝਾੜੂ ਸਰਕਾਰ ਕਦੇ ਨਹੀਂ ਆਊਗੀ। ਲੋਕਾਂ ਨੇ ਬਹੁਤ ਅੱਕੇ ਆ ਲੋਕ, ਪੰਜਾਬ ਦਾ ਬੇੜਾ ਗਰਕ ਕਰਤਾ ਭਗਵੰਤ ਮਾਨ ਸਰਕਾਰ ਨੇ। ਮੈਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਸਰਕਾਰ ਨੂੰ, ਹਾਲੇ ਵੀ ਮੌਕਾ, ਪੰਜਾਬ ਦੇ ਲੋਕਾਂ ਨੂੰ ਨਾ ਉਕਸਾ, ਨਾ ਖੂਨ ਖਰਾਬੇ ਤੇ ਉੱਤਰ। ਜੇ ਸਾਡੀਆਂ ਕੋਈ ਜ਼ਮੀਨਾਂ ਦੇ ਵਿੱਚ ਆਇਆ ਤਾਂ ਸਾਡਾ ਖੂਨ ਖਰਾਬਾ ਪੱਕਾ ਹੈ, ਕਿਉਂਕਿ ਜੱਟ ਤਾਂ ਆਪਦੀ ਵੱਟ ਨਹੀਂ ਛੱਡਦਾ, ਬੰਦਾ ਮਾਰ ਦਿੰਦਾ। ਤੂੰ ਕਹਿਣਾ ਮੈਂ ਤੁਹਾਡੀਆਂ ਜ਼ਮੀਨਾਂ ਨੂੰ ਅਕਵਾਇਰ ਕਰੂੰਗਾ, ਤੂੰ ਕੌਣ ਹੁੰਨਾ ਜ਼ਮੀਨਾਂ ਅਕਵਾਇਰ ਕਰਨ ਵਾਲਾ? ਤੂੰ ਇੱਥੇ ਸਾਨੂੰ ਆ ਕੇ ਦੇਖ, ਸਾਡੀਆਂ ਬੀਬੀਆਂ ਧਰਨਿਆਂ ਦੇ ਵਿੱਚ ਉਹਨਾਂ ਦੇ ਦੁੱਖ ਸੁਣ ਆ ਕੇ ਕਿ ਅੱਜ ਬੀਬੀਆਂ ਦੁੱਖ 'ਚ ਭਰੀਆਂ, ਕੋਈ ਮਾਵਾਂ ਜਿਨ੍ਹਾਂ ਦੇ ਪੁੱਤ ਨਹੀਂ, ਜਿਹੜੀਆਂ ਜ਼ਮੀਨਾਂ ਦੇ ਸਿਰ ਤੇ ਰੋਟੀ ਖਾਂਦੀਆਂ। ਅੱਜ ਤੂੰ ਉਹ ਪਿੰਡਾਂ ਦੇ ਵਿੱਚ ਉੱਥੇ ਜਾ ਕੇ ਜ਼ਮੀਨ ਨੰਬਰ ਦਿਖਾਉਣਾ ਵੀ ਆ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਈ। ਮੈਂ ਤੈਨੂੰ ਕਹਿਣਾ ਚਾਹੁੰਦੀ ਐ, ਸ਼ਰਮ ਕਰ ਭਗਵੰਤ ਮਾਨ, ਇਹ ਜ਼ਮੀਨ, ਤੂੰ ਵੀ ਇੱਕ ਕਿਸਾਨ ਦਾ ਪੁੱਤ ਐ, ਤੈਨੂੰ ਵੀ ਇਸ ਜ਼ਮੀਨ ਦੀ ਵੈਲਿਊ ਦਾ ਪਤਾ ਹੈ। ਇਸ ਕਰਕੇ ਭਗਵੰਤ ਮਾਨ ਸਰਕਾਰ ਜੇ ਇਹ ਆਪਦੀ ਹਰਕਤਾਂ ਤੋਂ ਨਾ ਬਾਜ ਆਈ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਪੂਰੀ ਕਰਾਰੀ ਟੱਕਰ ਦੇਵਾਂਗੇ। ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਲੜੇ ਦੀਨ ਸੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੇ ਖੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੇ ਖੇਤ।